Indian TV News Punjab ਆਪਣੀ ਖਬਰ ਆਪਣੀ ਭਾਸ਼ਾ ਵਿੱਚ ਨਮਸਕਾਰ ਤੁਸੀਂ ਦੇਖ ਰਹੇ ਹੋ Indian TV News Punjab ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਬੀ ਅਸਰ ਤੇ ਪੰਜਾਬ ਪੁਲਿਸ ਲਗਾਤਾਰ ਬਾਰਡਰ ਤੇ ਸਰਚ ਆਪਰੇਸ਼ਨ ਕਰਦੀ ਰਹਿੰਦੀ ਹੈ ਤੇ ਸਮਗਲਨ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ પાસેથી ਰਿਕਵਰੀ ਕਰ ਰਹੀ ਹੈ ਜੇ ਤੁਹਾਨੂੰ ਯਾਦ ਹੋਵੇਗਾ ਜੇ ਕਾਲੀ ਜਿਹੜੇ ਖਾਲੜਾ ਥਾਣੇ ਦੇ ਵਿੱਚ ਚਾਰ ਵਿਅਕਤੀ ਰਾਜੋਕੇ ਤੋਂ ਅਰੈਸਟ ਕੀਤੇ ਗਏ ਸੀ ਜਿਨ੍ਹਾਂ ਪਾਸੋਂ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਸੀ ਤੇ ਇਹਨਾਂ ਪਾਸੋਂ ਪਿਸਤਲ ਪਹਿਲਾਂ ਹੀ ਬਰਾਮਦ ਹੋ ਚੁੱਕੇ ਸੀ ਸੋ ਅੱਜ ਵੀ ਇੱਕ ਜਿਹੜੀ ਇਨਫੋਰਮੇਸ਼ਨ ਹੈ ਉਹ ਪੰਜਾਬ ਪੁਲਿਸ ਤੇ ਬੀਐਸਐਫ ਨੂੰ ਮਿਲੀ ਕਿ ਜਸਵਿੰਦਰ ਸਿੰਘ son of ਕਾਰਤ ਸਿੰਘ ਜੀ ਨੂੰ ਪਹਿਲਾਂ ਹੀ ਐਸਓਸੀ ਅੰਮ੍ਰਿਤਸਰ ਵੱਲੋਂ ਮਕਦਮਾ ਨੰਬਰ 30/24 ਦੇ ਵਿੱਚ ਗ੍ਰਿਫਤਾਰ ਕੀਤਾ ਇਹਦੇ ਘਰ ਦੇ ਵਿੱਚ ਔਰ ਜਿਹੜੀ ਨਾਜਾਇਜ਼ ਸਮਗਰੀ ਤੇ ਪਿਸਤਲ ਵਗੈਰਾ ਬ੍ਰੰਮਦ ਹੋ ਸਕਦੇ ਜਿਸ ਤਹਿਤ ਪੰਜਾਬ ਪੁਲਿਸ ਤੇ ਬੀਐਸਐਫ ਨੇ ਸਾਂਝਾ ਸਰਚ ਆਪਰੇਸ਼ਨ ਇਸੇ ਘਰ ਦਾ ਕੀਤਾ ਸੋ ਸਰਚ ਆਪਰੇਸ਼ਨ ਦੌਰਾਨ ਜਿਹੜੀ ਬੜੀ ਵੱਡੀ ਸਫਲਤਾ ਹਾਸਲ ਹੋਈ ਇਸ ਪਾਸੋਂ ਇੱਕ ਜਿਹੜਾ 30 ਦਾ ਸਟਾਰ ਪਿਸਤਲ ਉਹਦੇ ਦੋ ਮੈਗਜ਼ੀਨ ਤਿੰਨ ਰੌਂਗ ਤਿੰਨ ਜਿਹੜੇ ਮੈਗਜ਼ੀਨ ਉਹ 9ਐਮਐਮ ਦੇ ਤੇ 108 ਰੌਂਗ 9ਐਮਐਮ 3 ਕਿਲੋ 124 ਗ੍ਰਾਮ ਦੇ ਕਰੀਬ ਹੈਰੋਇਨ ਆਪਣਾ 3 ਲੱਖ ਰੁਪਏ ਕੈਸ਼ ਦੋ ਤਰਾਜੂ ਜਿਹੜੇ ਜਿਹਦੇ ਨਾਲੇ ਹੈਰਨ ਤੋਲ ਕੇ ਵੇਚਦੇ ਨੇ ਉਹ ਬਰਾਮਦ ਕੀਤੇ ਨੇ ਇਸ ਸਬੰਧੀ ਥਾਣਾ ਖਾਲੜਾ ਵਿਖੇ ਐਫ ਆਈ ਆਰ ਨੰਬਰ 3 ਅੰਡਰ ਸੈਕਸ਼ਨ 21 ਸੀ ਐਂਡ ਡੀ ਪੀ ਐਸ ਐਟ ਤੇ 25 ਆਰਮਜ਼ ਐਕਟ ਜਿਹੜਾ ਦਰਜ ਕਰ ਲਿਆ ਗਿਆ ਤੇ ਜਿਹੜਾ ਇਹ ਜਸਵਿੰਦਰ ਸਿੰਘ ਆ ਇਹ ਪ੍ਰੋਡਕਸ਼ਨ ਬਰੰਡ ਤੇ ਲਿਆਂਦਾ ਜਾਊਗਾ ਜਿਹਦੇ ਪਾਸੋਂ ਜਿਹੜੇ ਇਹਨੂੰ ਸ਼ਾਮਲ ਤਫ਼ਤੀਸ਼ ਕਰਕੇ ਦੇ ਬੱਸ ਪੁੱਛਗਿੱਛ ਕੀਤੀ ਜਾਊਗੀ ਕਿ ਇਸ ਗੈਰਕਾਨੂੰਨੀ ਗਤੀਵਿਧੀਆਂ ਦੇ ਵਿੱਚ ਹੋਰ ਕੌਣ-ਕੌਣ ਵਿਅਕਤੀ ਸ਼ਾਮਲ ਨੇ ਜੋ ਵਿਅਕਤੀ ਵੀ ਇਸ ਤਫ਼ਤੀਸ਼ ਦੌਰਾਨ ਤੱਥਾਂ ਦੇ ਆਧਾਰ ਤੇ ਸਾਹਮਣੇ ਆਏ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕੀਤਾ ਜਾਊਗਾ ਮੈਂ ਦੱਸਣਾ ਚਾਹੁੰਦਾ ਕਿ ਥੋੜੇ ਜਿਹਾ ਸਮੇਂ ਦੇ ਵਿੱਚ ਹੀ ਜਿੱਥੇ ਹੈਰੋਇਨ ਡਰੋਨ ਕੈਸ਼ ਰਕਬਰੀ ਤੇ ਪਿਸਤਲਾਂ ਦੀ ਬਰਾਮਦਗੀ ਹੋਈ ਹੈ ਇਹ ਇੱਕ ਬੀਐਸਰ ਤੇ ਪੰਜਾਬ ਪੁਲਿਸ ਦਾ ਜੁਆਇੰਟ ਐਫਰਟ ਹੈ ਸੋ ਆ ਇਹ ਵਾਲੇ ਜਿਹੜੀ ਜਿਹੜੀ ਪ੍ਰਾਪਤੀ ਹੋਈ ਹੈ ਇਹਦੇ ਵਿੱਚ BSF 103 ਦੇ ਕਮਾਂਡਰਟ ਉਹਨਾਂ ਦੀ ਜੀਪ ਰਾਣ ਥਾਣਾ ਭਿੱਖੀਵਿੰਡ ਦੀ ਆਪਣਾ ਪੁਲਿਸ ਤੇ ਥਾਣਾ ਖਾਲੜਾ ਦੀ ਪੁਲਿਸ ਜਿਹੜੇ ਇੰਸਪੈਕਟਰ ਬਲੋਦ ਸ਼ਰਮਾ ਨੇ ਉਹਨਾਂ ਦਾ ਐਮ ਰੋਲ ਰਿਹਾ ਸੋ ਇਹਨਾਂ ਨੂੰ ਇਹਨਾਂ ਵਾਸਤੇ ਜਿਹੜਾ ਇਨਾਮ ਦਾ ਵੀ ਜਿਹੜਾ ਲਿਖ ਕੇ ਮਾਨਯੋਗ ਡੀਜੀਪੀ ਸਾਹਿਬ ਨੂੰ ਭੇਜਿਆ ਜਾਊਗਾ ਸੋ ਲਗਾਤਾਰ ਬਰਾਮਦੀਆਂ ਜਿਹੜੀਆਂ ਉਹ ਇਸ ਸੰਬੰਧੀ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਜਿਹੜੀ ਆ ਆਉਣ ਵਾਲੀ ਇਲੈਕਸ਼ਨ ਆ ਇਲੈਕਸ਼ਨ ਕਮਿਸ਼ਨ ਜੀ ਆਖਦਾ ਹੈ ਤਮਾਤ ਕੋ ਪੀਸਫੁੱਲ ਤੇ ਸ਼ਾਂਤੀਪੂਰਵਕ ਕਾਰਵਾਈ ਜਾ ਸਕਦੀ ਹੈ ਥੈਂਕ ਯੂ